ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ। ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ। ਇਸ਼ਕ ਪਿਆਰ ਮੁਹੱਬਤ ਵਿੱਚ ਪਈ ਸ਼ਰਤ ਕਦੀ ਨਾ ਆਈ, ਤਾਈਓ ਭਗਤੀ ਪਾਠ ਪੂਜਾ ਸਭ ਰਸਤੇ ਵਿੱਚ ਰਖਾਈ। ਗਿਆਨ ਧਿਆਨ ਪੀਣ ਖਾਣ ਮਾਣ ਵਿੱਚ ਘੁੰਮਦਾ ਫਿਰੇ ਇਨਸਾਨ। ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ। ਭਗਤ ਰਹੇ ਵਿਰਾਗ 'ਚ ਆਪਣੀ ਹੋਂਦ ਨੂੰ ਜਿਸ ਮਿਟਾਇਆ, ਚਹਿਲ ਪਹਿਲ ਸਮਾਜ ਦੀ ਛੱਡ ਕੇ ਚਿੱਤ ਚਰਨਾਂ ਵਿੱਚ ਲਾਇਆ। ਧਰਮ ਸਥਾਨ ਉਹਦੀ ਕਾਇਆ ਬਣ ਗਈ, ਆਈ ਨੂਰ ਚ ਨੂਰ ਪਛਾਣ। ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਭਈ ਖੁਦ ਮਿਲਦਾ ਆਪ ਭਗਵਾਨ। ਜੀਵਨ ਚੋਂ ਜੀਵਨ ਬਦਲ ਜਾਂਦਾ ਜਦ ਮਿਹਰ ਵੀ ਉਸ ਦੀ ਹੋਵੇ, ਭਰਮ ਭੁਲੇਖੇ ਟੁੱਟ ਜਾਂਦੇ ਜਦ ਨੂਰੀ ਦਰਸ਼ਨ ਹੋਵੇ। ਨਾ ਸਵਾਲ ਜਵਾਬ ਰਹਿੰਦਾ ਜਦ ਸ਼ਬਦ ਦਾ ਲੱਗੇ ਬਾਣ। ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ। ਔਰਤ ਮਰਦ ਜਾਤ ਪਾਤ ਨਾ ਸੂਰਜ ਚੰਦ ਨੇ ਦੇਖੀ, ਭੇਖ ਪਖੰਡ ਵਿੱਚ ਬੱਝੀ ਜਦੋਂ ਕਾਇਨਾਤ ਮੈਂ ਦੇਖੀ। ਧਰਮ ਦਵਾਰ ਦਾ ਖੋਲ ਖੇਲ ਅਨੋਖਾ, ਉਹ ਭਈ ਧਰਮ ਦਵਾਰ ਦਾ ਖੇ ਦਸਮ ਦਵਾਰ ਦਾ ਖੇਲ ਅਨੋਖਾ, ਬਿਨ ਪੜ੍ਹਿਆਂ ਦੇ ਗਿਆਨ। ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ। ਨਾ ਕੋਈ ਗਮ ਨਾ ਚਿੰਤਾ ਕੋਈ, ਨਾ ਝੰਜਟ ਮਾਇਆ ਵਾਲਾ, ਨਾ ਕੋਈ ਸੱਚਾ ਖੂਨ ਦਾ ਰਿਸ਼ਤਾ, ਨਾ ਕੋਈ ਜੀਜਾ ਸਾਲਾ। ਸਭ ਰਚਨਾ ਮੇਰੀ ਭੈਣਾ ਪਾਈ, ਸਾਂਝਾ ਬਾਪ ਬਣੇ ਭਗਵਾਨ। ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਵੀ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ।
ਰਚਨਾ ਰਚਨ ਹਾਰੇ ਦੀ ਦਿਸੇ, ਜਿੱਧਰ ਨਜ਼ਰ ਕਮਾਵਾਂ। ਸਭ ਦੇ ਅੰਦਰ ਬੈਠਾ ਵੇਖਾਂ, ਪੂਰੀਆਂ ਕਰੇ ਅਸ਼ਾਵਾਂ। ਚਰਨ ਪ੍ਰੀਤੀ ਵਿਰਲਾ ਮੰਗੇ, ਸਭ ਨਾਚ ਗਾਣੇ ਵਿੱਚ ਧਿਆਨ। ਆਤਮਾ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ, ਖੁਦ ਮਿਲਦਾ ਆਪ ਭਗਵਾਨ। ਅੰਦਰ ਨੂਰ ਦੇ ਬਿਨਿਆ, ਅੰਦਰ ਨੂਰ ਦੇ ਬਿਨਾ ਦੁਨੀਆ ਕਾਤਲ ਬਣੀ ਕਸਾਈ। ਜੋਤ ਦਾ ਇੱਕੋ ਮਾਲਕ ਜਿਸ ਨੇ ਸਭ ਦੀ ਬਣਤ ਬਣਾਈ। ਧਰਮ ਸ਼ਰਮ ਪਿਆ ਹਨੇਰੇ, ਧਰਮ ਸ਼ਰਮ ਵਿੱਚ ਪਿਆ ਹਨੇਰੇ, ਕਰ ਕਰ ਫਿਰੇ ਸ਼ੈਤਾਨ। ਭਈ ਆਤਮ ਰਹੀ ਨਾ ਸਿੱਖ ਹਿੰਦੂ ਈਸਾਈ ਮੁਸਲਮਾਨ, ਰੱਬ ਨੂੰ ਕੋਈ ਨਾ ਮਿਲ ਸਕਦਾ, ਖੁਦ ਮਿਲਦਾ ਆਪ ਭਗਵਾਨ, ਖੁਦ ਮਿਲਦਾ ਆਪ ਭਗਵਾਨ। ਲੋਕੋ, ਖੁਦ ਮਿਲਦਾ ਆਪ ਭਗਵਾਨ, ਖੁਦ ਮਿਲਦਾ ਆਪ ਭਗਵਾਨ।